Thank you.
ਬਹੁਤ ਬਹੁਤ ਮੁਬਾਰਕਾਂ sir. Thank you. Chetan is the only person ਜਿਹੜਾ ਪੂਰੀ ਥੋਰਲੀ ਬਾਰ, ਜਿਹੜੀ ਬਾਰ ਕੌਂਸਲ ਹੈਗੀ, ਯੰਗੈਸਟ ਹੈ ਜੀ ਔਰ ਸਾਰਿਆਂ ਦਾ ਮੀਨਸ ਕਹ ਲਓ ਕਦੀ ਵੀ ਇਹਨਾਂ ਨੇ ਕੋਈ ਉਪਰਾਲਾ, ਕੋਈ ਵਕੀਲ ਸਾਹਿਬ ਆਇਆ ਹੋਵੇ, ਇਹਨਾਂ ਨੇ ਕਦੀ ਕਿਰਤ ਕਿਰਤ ਨਹੀਂ ਕੀਤਾ ਜੀ। ਹਮੇਸ਼ਾ ਹਸਮੁਖ ਕਰਕੇ ਇਹਨਾਂ ਨੇ ਉਹ ਚੀਜ਼ ਦੀ ਪੂਰਨ ਕੀਤੀ ਹੈ ਜੀ। ਅਸੀਂ ਬਹੁਤ ਧੰਨਵਾਦ ਕਰਦੇ ਬਾਰ ਕੌਂਸਲ ਨੂੰ, ਪੂਰੇ ਪੰਜਾਬ ਹਰਿਆਣਾ ਦੇ ਵਕੀਲ ਜਿੰਨੇ ਵੀ ਹੈਗੇ ਸਾਡੇ, ਧੰਨਵਾਦ ਜੀ, ਸਾਡੇ ਛੋਟੇ ਭਾਈ ਨੂੰ ਤੁਸੀਂ ਬਣਾਇਆ ਜੀ। Thank you so much.
ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਸਮੂਹ ਵਕੀਲਾਂ ਨੇ ਮੇਰਾ ਬਹੁਤ ਹੀ ਨਿੱਘਾ ਸਵਾਗਤ ਕੀਤਾ, ਜਿਹਦਾ ਕਿ ਮੈਂ ਬਹੁਤ ਰਿਣੀ ਹਾਂ ਤੁਹਾਡਾ ਸਾਰਿਆਂ ਦਾ। ਔਰ ਮੈਂ ਸਾਰੇ ਪੰਜਾਬ, ਹਰਿਆਣਾ ਔਰ ਚੰਡੀਗੜ੍ਹ ਦੇ ਸਮੂਹ ਵਕੀਲਾਂ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ to appoint as vice chairman of the Bar Council of Punjab and Haryana। ਔਰ ਮੈਂ ਸ਼ੋਰ ਕਰਦਾ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਮੈਂ ਜਿਹੜੀਆਂ ਵਕੀਲਾਂ ਦੀ ਸਮੱਸਿਆਵਾਂ, ਦਿੱਕਤਾਂ ਜਿਹੜੀਆਂ ਆ ਰਹੀਆਂ ਹੈਗੀਆਂ ਨੇ, ਮੈਂ ਉਹਦੇ ਤੇ ਪੂਰ ਜ਼ੋਰ ਲਾ ਕੇ ਉਹਦੇ ਤੇ ਕੰਮ ਕਰੂੰਗਾ ਔਰ ਜਲਦ ਤੋਂ ਜਲਦ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰੂੰਗਾ।
ਸਰ, ਜਰਨੀ ਕਿੱਦਾਂ ਰਹੀ ਜੀ? ਕਿੱਦਾਂ ਦੀ ਰਹੀ ਇੱਥੇ ਤੱਕ ਪਹੁੰਚਣਾ ਮੁਕਾਮ? ਕਿੱਦਾਂ ਦਾ ਸਹਿਯੋਗ ਰਿਹਾ ਸਾਰੇ ਅ,
ਦੇਖੋ, journey is always difficult. Journey 'ਚ there are always hurdles ਆਉਂਦੇ ਹੈਗੇ ਨੇ ਤੁਹਾਨੂੰ ਹੋਰ ਹੈ, but you have to be patience and calm. ਤੁਹਾਨੂੰ ਇਹ ਰਹਿਣਾ ਪੈਂਦਾ ਹੈਗਾ ਔਰ ਉਹਦਾ ਹੀ ਦੇਖੋ ਇਹ ਰਿਜ਼ਲਟ ਹੈਗਾ that I have been given an opportunity to address the members of the legal fraternity.
Sir, ਕੰਮ ਕਿਹੜੇ ਲੱਗਦਾ ਕਿ ਹੋਏ ਨਹੀਂ ਜਿਹੜੇ ਅੱਜ ਤੱਕ ਗੌਰ ਹੀ ਨਹੀਂ ਹੋਇਆ, ਜਿਨ੍ਹਾਂ ਤੇ ਤੁਸੀਂ ਕਰੋਗੇ, ਫੋਕਸ ਰੱਖੋਗੇ?
ਦੇਖੋ, ਵਿਦ ਰਿਗਾਰਡ ਟੂ, ਦੇਖੋ, ਮੇਰਾ ਸਭ ਤੋਂ ਜ਼ਿਆਦਾ ਮੇਜਰ ਕੰਸਰਨ ਹੈਗਾ ਜਿਹੜਾ ਯੰਗ ਮੈਂਬਰਸ ਜਿਹੜਾ ਯੰਗ ਮੈਂਬਰਸ ਨੂੰ sitting spaces in bar associations, chamber complexes ਜਿਹੜੇ ਨਹੀਂ ਹੋ ਰਹੇ ਹੈਗੇ ਨੇ, ਉਹ that is my major concern, ਕਿਉਂਕਿ ਪੰਜਾਬ ਇੱਕ ਬਹੁਤ ਹੀ ਜ਼ਿਆਦਾ ਇਸ ਚੀਜ਼ ਤੋਂ ਜੂਝ ਰਿਹਾ ਹੈਗਾ। ਮੈਨੀ ਲਾਇਰਸ ਆਰ ਕਮਿੰਗ, ਉਹ ਜੁਆਇਨ ਕਰ ਰਹੇ ਨੇ ਪ੍ਰੋਫੈਸ਼ਨ ਨੂੰ, ਬਟ ਉਹਨਾਂ ਵਾਸਤੇ ਨਾ ਕੋਈ ਸਿਟਿੰਗ ਪ੍ਰੋਗਰਾਮ ਹੈਗਾ, ਨਾ ਕੋਈ ਇਨਫਰਾਸਟ੍ਰਕਚਰ ਹੈਗਾ ਔਰ state government is lacking in that, ਕਿਉਂਕਿ ਇਹ ਜਿਹੜਾ ਹੈਗਾ ਗਵਰਨਮੈਂਟ ਨੂੰ ਬਹੁਤ ਜ਼ੋਰ ਜ਼ੋਰ ਤੇ ਇਸ ਬਾਰੇ ਸੋਚਣਾ ਚਾਹੀਦਾ ਹੈਗਾ and this particular class is ignored। ਔਰ ਮੈਂ ਇਹਦੇ ਤੇ ਗਵਰਨਮੈਂਟ ਨੂੰ ਹੁਣ ਜਿਹੜਾ ਕਿ ਮੈਨੂੰ ਇੱਕ ਅਹੁਦਾ ਮਿਲਿਆ ਹੈਗਾ, ਮੈਨੂੰ ਉਹਨਾਂ ਨੇ ਦਿੱਤਾ ਹੈਗਾ, I will do with regard to this. ਮੈਂ ਬ- ਸਰਕਾਰ ਨਾਲ ਵੀ ਪੂਰਾ ਟੇਕ ਅਪ ਕਰੂੰਗਾ ਮੈਟਰਸ ਜਿਹੜੇ ਹੈਗੇ ਨੇ ਔਰ ਮੈਂ ਵੱਧ ਚੜ੍ਹ ਕੇ ਜ਼ੋਰ ਲਗਾਊਂਗਾ ਕਿ ਇਹ ਜਿਹੜੇ ਹੈਗੇ ਨੇ, ਜਿਹੜੇ ਨਵੇਂ ਵਕੀਲ ਜਿਹੜੇ ਹੈਗੇ ਨੇ, ਨਵੇਂ ਐਂਟਰੈਂਟਸ ਜਿਹੜੇ ਹੈਗੇ ਨੇ profession, so that they get equal opportunity in the bar association.
Sir, ਕਿੰਨਾ ਲੱਗਦਾ ਕਿ ਹੁਣ ਰਿਸਪੌਂਸਿਬਿਲਟੀ ਹੋਰ ਕਿੰਨੀ ਕੁ ਵੱਧ ਗਈ, ਕਿਉਂਕਿ ਭਾਈਚਾਰਾ ਤੁਹਾਡੇ ਨਾਲ ਜ਼ਿਆਦਾ ਤੇ ਉਹਨਾਂ ਦੀ ਮੰਗਾਂ ਵੀ ਜ਼ਿਆਦਾ ਹੋਣਗੀਆਂ?
ਬਿਲਕੁਲ, ਮੰਗਾਂ ਜ਼ਿਆਦਾ ਹੈਗੀਆਂ, ਮੰਗਾਂ ਪੈਂਡਿੰਗ ਵੀ ਬਹੁਤ ਜ਼ਿਆਦਾ ਹੈਗੀਆਂ and I owe the responsibility. ਮੈਂ ਕੋਈ ਅਹੁਦਾ ਲੈ ਕੇ ਕੋਈ ਵਾਹ ਵਾਹ ਲੁੱਟਣ ਵਾਸਤੇ ਨਹੀਂ ਬਣਿਆ ਹੈਗਾ ਮੈਂ, ਕਿਉਂਕਿ ਜੇ ਮੈਨੂੰ ਅਹੁਦਾ ਮਿਲਿਆ ਹੈਗਾ, ਮੈਂ ਸਰਵ ਕਰੂੰਗਾ ਆਪਣੇ ਬਾਰ ਮੈਂਬਰਸ ਨੂੰ ਔਰ ਜਿੰਨਾ ਹੀ ਵੀ ਬਾਖੂਬੀ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਆ, ਉਹਨੂੰ ਬਾਖੂਬੀ ਨਿਭਾਊਂਗਾ।
ਮੈਸੇਜ ਸਰ, ਆਪਣੇ ਭਾਈਚਾਰੇ ਲਈ ਕੋਈ ਖਾਸ ਮੈਸੇਜ ਕੋਈ ਦੇਣਾ ਚਾਹੋਗੇ?
ਅ, ਮੈਂ ਬਸ ਸਾਰੇ ਭਾਈਚਾਰੇ ਦਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਹੀ ਕਰੂੰਗਾ ਕਿ ਜਿਹੜਾ ਨੇ ਇਹ ਮੈਨੂੰ ਮੌਕਾ ਦਿੱਤਾ ਹੈਗਾ ਔਰ ਆਈ ਅਸ਼ੋਰ ਐਵਰੀਵਨ ਕਿ I will not let you down in every aspect or every place. Thank you so much.
Chetan Verma ji ਨੂੰ ਵਾਈਸ ਵਾਈਸ ਚੇਅਰਮੈਨ ਬਣਨ ਤੇ ਅਸੀਂ ਮੁਬਾਰਕਾਂ ਦਿੰਦੇ ਹਾਂ ਆਪਣੀ ਬਾਰ ਵੱਲੋਂ। ਅਸੀਂ ਇਹਨਾਂ ਦੇ ਨਾਲ ਹੁੰਮ ਹੁਮਾ ਕੇ ਖੜੇ ਹੈਗੇ ਹਾਂ। ਇਹ ਜ਼ੋਰ ਲਾਉਣ ਤੇ ਅਸੀਂ ਇਹਨਾਂ ਦੇ ਪਿੱਛੇ ਬਿਲਕੁਲ ਖੜੇ ਹੈਗੇ ਹਾਂ ਬਰਾਬਰ ਪੂਰਾ ਸਾਥ।
ਮੈਂ ਨਵੀਨ ਬਾਵਾ advocate. I am practicing in Punjab and Haryana High Court and I have specially come to Ludhiana today for congratulating to Mister Chetan Verma for being as a Vice Chairman of uh, Bar Council of Punjab and Haryana. ਮੈਨੂੰ ਪੂਰੀ ਉਮੀਦ ਹੈ ਕਿ ਮੈਂ ਅਦਰਵਾਈਜ਼ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਮੈਂ ਚੇਤਨ ਵਰਮਾ ਜੀ ਨੂੰ ਪਿਛਲੇ ਤੇਈ ਚੌਵੀ ਸਾਲ ਤੋਂ ਅਸੀਂ ਇਕੱਠੇ ਪੜ੍ਹੇ, ਲਾਅ ਕੀਤਾ, ਫਿਰ ਪ੍ਰੈਕਟਿਸ ਜੁਆਇਨ ਕੀਤੀ ਔਰ ਮੈਂ ਪਿਛਲੇ ਤੇਈ ਚੌਵੀ ਸਾਲ ਤੋਂ ਮੈਂ ਬੜੇ ਚੰਗੇ ਤਰੀਕੇ, ਵਧੀਆ ਤਰੀਕੇ ਨਾਲ ਇਹਨਾਂ ਨੂੰ ਮੈਂ ਜਾਣੂ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ ਪੋਸਟ ਇਹਨਾਂ ਨੂੰ ਮਿਲੀ ਹੈ ਵਾਈਸ ਚੇਅਰਮੈਨ, ਇਸ ਅਹੁਦੇ ਦੀ ਜਿਹੜੀ ਹੈ ਗਰਿਮਾ ਹੈ, ਇਹ ਪੂਰੇ ਵਧੀਆ ਤਰੀਕੇ ਨਾਲ ਬਣਾ ਕੇ ਰੱਖੂਗੇ ਔਰ ਵਕੀਲਾਂ ਦੇ ਵੈਲਫੇਅਰ ਵਾਸਤੇ ਅੱਗੇ ਵੱਧ ਕੇ, ਪਹਿਲਾਂ ਵੀ ਇਹ ਕੰਮ ਕਰਦੇ ਸੀ, ਹੁਣ ਹੋਰ ਜ਼ਿਆਦਾ ਕੰਮ ਜਿਹੜਾ ਵਕੀਲਾਂ ਦੇ ਵੈਲਫੇਅਰ ਵਾਸਤੇ ਕਰੂਗੇ। ਔਰ ਮੈਂ ਇਹਨਾਂ ਨੂੰ, ਇਹ ਵਧਾਈ ਦੇ ਪਾਤਰ ਨੇ ਔਰ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਕਿ ਇਹਨਾਂ ਨੂੰ Vice Chairman of Bar Council of Punjab and Haryana appoint ਕੀਤਾ ਗਿਆ ਹੈ। I congratulate Mister Chetan Verma ji once again. Thank you so much.
ਮੈਂ ਐਡਵੋਕੇਟ ਯੋਗੇਸ਼ ਖੰਨਾ, ਲੁਧਿਆਣਾ ਡਿਸਟ੍ਰਿਕਟ ਬਾਰ ਤੋਂ। ਅਸੀਂ ਬਹੁਤ ਬਹੁਤ ਧੰਨਵਾਦ ਹੈ ਜੀ ਪੂਰੀ ਜਿਹੜੀ ਸਮੂਹ ਸਾਡੀ ਕਹਿ ਲਓ ਵਕੀਲ ਭਾਈਚਾਰਾ ਵਾ ਪੰਜਾਬ ਹਰਿਆਣੇ ਦਾ, ਸਾਡੇ ਜਿਹੜੇ ਮੋਸਟ ਰਿਸਪੈਕਟਡ ਯੰਗਰ ਬ੍ਰਦਰ ਸਾਡੇ ਜਿਹੜੇ ਚੇਤਨ ਵਰਮਾ ਜੀ ਨੂੰ ਵਾਈਸ ਜਿਹੜਾ ਚੇਅਰਮੈਨ ਬਣਾਇਆ ਗਿਆ ਜੀ ਬਾਰ ਕੌਂਸਲ ਪੰਜਾਬ ਹਰਿਆਣਾ ਦਾ। ਔਰ ਮੈਂ ਦੋਸਤੋ ਇੱਕ ਗੱਲ ਸ਼ੇਅਰ ਕਰਕੇ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਜੀ, ਜਦ- ਜਿਹੜੇ ਸਾਡੇ ਚੇਤਨ ਵਰਮਾ ਜੀ ਸਾਡੀ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਦੇ ਕੰਟੀਨਿਊਸਲੀ ਸੈਕਿੰਡ ਟੈਨਿਓਰ ਦੇ ਪ੍ਰਧਾਨ ਬਣੇ ਆ ਜੀ। ਦੂਜੀ ਵਾਰੀ ਪ੍ਰਧਾਨ ਉਹੀ ਬਣਦਾ ਜਿਹਨੇ ਚੰਗੇ ਕਾਰਜ ਕੀਤੇ ਹੁੰਦੇ ਆ ਜੀ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੀ ਸ਼ੋਰਿਟੀ ਦਿੰਦਾ ਜੀ, ਜਿੰਨੇ ਟੈਨਿਓਰ ਦੇ ਵਿੱਚ ਸਾਡੀ ਜੇ ਅਸੀਂ ਗੱਲ ਕਰੀਏ ਡਿਸਟ੍ਰਿਕਟ ਬਾਰ ਲੁਧਿਆਣਾ ਦੇ ਵਿੱਚ, ਜਿੰਨੇ ਟੈਨਿਓਰ ਜਿਹੜੇ ਚੇਤਨ ਵਰਮਾ ਸਾਹਿਬ ਦੇ ਪਿਛਲਾ ਟੈਨਿਓਰ ਸੀ ਐਜ਼ ਏ ਪ੍ਰਧਾਨ ਔਰ ਇਸ ਪ੍ਰਧਾਨ ਜਿਹੜੇ ਹੁਣ ਤੇ ਚੱਲਦਾ ਪਿਆ ਇਹਨਾਂ ਦਾ ਡਿਸਟ੍ਰਿਕਟ ਬਾਰ, ਜਿੰਨੇ ਕਾਰਜ ਹੋਏ ਜੀ ਹੈ, ਮੈਂ ਨੋਬਡੀ ਹੈਜ਼ ਆਨਸਰ ਕਿ ਹਾਂ ਵੀ ਜਿਹੜੇ ਪਿਛਲੇ ਪ੍ਰਧਾਨਾਂ ਨੇ ਕੰਮ ਕੀਤਾ ਕਿ ਨਹੀਂ ਕੀਤਾ, ਬਟ ਇਹਨਾਂ ਦੇ ਜੋ ਇੱਕ- ਜਿਹੜੀ ਵੀ ਮੰਗਾਂ ਸੀਗੀਆਂ ਕਿਸੇ ਵੀ ਵਕੀਲ ਦੀਆਂ, ਭਾਈਚਾਰੇ ਦੀਆਂ, ਉਹ ਪੂਰੇ ਪੂਰੀ ਕੀਤੀਆਂ। ਔਰ ਮੈਨੂੰ ਖੁਸ਼ੀ ਹੈ ਜੀ ਇਹ ਚੇਤਨ ਵਰਮਾ ਜੀ ਦੇ ਕੋਲ ਜੇ ਤੁਸੀਂ ਪੂਰਾ ਪੰਜਾਬ ਹਰਿਆਣਾ ਦਾ ਕੋਈ ਵੀ ਕਾਰਜ ਲੈ ਕੇ ਆਉਂਦੇ ਹੋ, ਕੋਈ ਅੱਛੀ ਪ੍ਰੋਗਰੈਸਿਵ ਸੋਚ ਨਾਲ ਕੋਈ ਵਿਚਾਰਧਾਰਾ ਲੈ ਕੇ ਆਉਂਦੇ ਹੋ, ਔਰ ਮੈਨੂੰ ਉਮੀਦ ਹੈ ਜੀ ਇਹ ਪੂਰੀ ਦੀ ਪੂਰੀ ਉਸ ਚੀਜ਼ ਨੂੰ ਖਰੇ ਉਤਰਨਗੇ ਔਰ ਕਰ ਕਰਕੇ ਵੀ ਦਿਖਾਣਗੇ। ਔਰ ਇੱਕ ਹੋਰ ਮੈਂ ਸ਼ੇਅਰ ਕਰਦਾ ਜੀ, ਅਸੀਂ ਅ, ਜਿਹੜੀ ਡਿਸਟ੍ਰਿਕਟ ਬਾਰ ਦੇ ਵਿੱਚ ਕ੍ਰਿਕਟ ਦਾ ਵੀ ਇੱਕ ਵਕੀਲ ਭਾਈਚਾਰੇ ਦਾ ਨਾ ਕ੍ਰਿਕਟ ਦਾ ਵੀ ਅਸੀਂ ਇੱਕ ਉਪਰਾਲਾ ਕੀਤਾ ਪਿਛਲੇ ਪੰਜ ਛੇ ਸਾਲਾਂ ਤੋਂ। ਸਾਨੂੰ ਕਿਤੋਂ ਵੀ ਸੰਸਥਾ ਤੋਂ ਕਿਤੇ ਵੀ ਸਾਨੂੰ ਕਹ ਲਓ ਇੱਕ ਆਬਲੀਗੇਸ਼ਨ ਹੁੰਦਾ ਜੀ, ਕੋਈ ਵੀ ਜਦੋਂ ਆਪਾਂ ਕੋਈ ਇਵੈਂਟ ਕਰਾਉਂਦੇ ਵੱਡੇ ਲੈਵਲ ਦੀ, ਔਰ ਅਸੀਂ ਪੰਜਾਬ ਹਰਿਆਣਾ 'ਚ ਜਿੰਨੇ ਵੀ ਸਾਡੇ ਭਾਈਚਾਰਾ, ਸਭ ਨੂੰ ਪਤਾ ਜੀ ਕਿ ਟੂਰਨਾਮੈਂਟ ਹੁੰਦਾ ਜੀ ਬਹੁਤ ਵੱਡਾ, ਜਿੰਨਾ ਸਹਿਯੋਗ ਚੇਤਨ ਵਰਮਾ ਜੀ ਵੱਲੋਂ ਮਿਲਿਆ, ਕੰਟੀਨਿਊਸਲੀ ਛੇ ਇਅਰ ਤੋਂ ਅਸੀਂ ਕਰਾ ਰਹੇ ਹਾਂ ਜੀ, ਔਰ ਅੱਜ ਤੱਕ ਕਿਸੇ ਨੇ ਵੀ ਨਹੀਂ ਸਾਨੂੰ ਦਿੱਤਾ ਜੀ। ਔਰ ਬੜਾ ਧੰਨਵਾਦ ਕਰਦੇ ਜੀ ਮੈਂ ਦੋਸਤੋ ਤੁਹਾਨੂੰ ਫੇਰ ਵਧਾਈ, ਤੁਸੀਂ ਸਾਰੇ ਵਧਾਈਆਂ ਦੇ ਪਾਤਰ ਹੋ ਕਿ ਸਾਡੇ ਚੇਤਨ ਵਰਮਾ ਜੀ ਨੂੰ ਬੀਇੰਗ ਏ ਵਾਈਸ ਚੇਅਰਮੈਨ ਅਪਾਇੰਟ ਕੀਤਾ ਗਿਆ ਜੀ। ਬਹੁਤ ਬਹੁਤ ਧੰਨਵਾਦ ਜੀ, ਵਧਾਈਆਂ ਸਰ ਸਾਰਿਆਂ ਨੂੰ ਜੀ।